ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿੱਚ ਇਸ ਵੇਲੇ ਬਾਰਿਸ਼ ਨਹੀਂ ਹੋ ਰਹੀ ਤੇ ਸਾਡੇ ਵੀ ਨਹੀਂ ਇੱਧਰ ਹੋ ਰਹੀ ਸੀ, ਕਾਫੀ ਹੁਮਸ ਸੀਗੀ। ਤੇ ਆਹ ਦੇਖੋ, ਕਾਫੀ ਸਾਰਾ ਜਿੱਦਾਂ ਬੱਦਲ, ਕਾਫੀ ਘਟਾਵਾਂ ਚੜ੍ਹੀਆਂ, ਕਾਲਾ ਹੋ ਗਿਆ ਸਾਰਾ ਬਿਲਕੁਲ ਆਸ-ਪਾਸ। ਤੇ ਆਹ ਦੇਖੋ, ਜਿੱਦਾਂ ਮੈਂ ਆਪਣੇ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ, ਸਾਹਮਣੇ ਦੀ ਸਾਈਡ ਜਿਹੜੀ ਆ, ਇੱਧਰ ਮੇਰੇ ਸਾਹਮਣੇ ਜਿਹੜੀ ਸਾਈਡ ਆ, ਇਹ ਹੈਗਾ ਜੀ ਲਹਿੰਦਾ ਪੰਜਾਬ, ਵੈਸਟ ਸਾਈਡ। ਇੱਧਰ ਵੱਲੋਂ ਬੱਦਲ ਚੜ੍ਹਿਆ ਆ ਤੇ ਥੋੜ੍ਹਾ ਇੱਧਰੋਂ ਵੀ, ਮਤਲਬ ਨਾਰਥ ਵੱਲੋਂ ਵੀ। ਆਹ ਦੇਖੋ, ਹੌਲੀ ਹੌਲੀ ਕਵਰ ਹੋ ਰਿਹਾ ਇਹ ਸਾਰਾ, ਮਤਲਬ ਉੱਪਰ। ਇੱਧਰ ਹੈਗਾ ਜੀ ਈਸਟ, ਤੁਹਾਨੂੰ ਜਿੱਦਾਂ ਸਾਰਾ ਆਲਾ ਦੁਆਲਾ ਵੀ ਦਿਖਾ ਰਿਹਾ। ਇੱਧਰ ਹੈਗਾ ਜੀ ਈਸਟ ਤੇ ਇਸ ਸਾਈਡ ਹੈਗਾ ਜੀ ਸਾਊਥ। ਤੇ ਹੁਣ ਦੇਖੋ ਜੀ, ਕਾਫੀ ਸਾਰੀ ਹਵਾ ਚੱਲ ਰਹੀ ਹੈ। ਕੱਲ੍ਹ ਜਿਹੜੀ ਹਵਾ ਚੱਲ ਰਹੀ ਸੀਗੀ, ਉਹ ਈਸਟ ਤੋਂ ਵੈਸਟ ਚੱਲ ਰਹੀ ਸੀ, ਜਿਹਦੇ ਕਰਕੇ ਕਾਫੀ ਨੁਕਸਾਨ ਹੋਇਆ। ਇੱਥੇ ਬਵੰਡਰ ਜਿਹਾ ਵੀ ਆਇਆ, ਜਿਹੜਾ ਮੈਂ ਤੁਹਾਨੂੰ ਦੱਸਿਆ। ਤੇ ਆਹ ਜਿਹੜੀ ਹੁਣ ਹਵਾ ਚੱਲ ਰਹੀ ਹੈ, ਇਹ ਵੈਸਟ ਤੋਂ ਈਸਟ ਚੱਲ ਰਹੀ ਆ। ਤੇ ਆਹ ਦੇਖੋ, ਪੱਛਮ ਤੋਂ ਪੂਰਬ ਪੰਜਾਬੀ ਵਿੱਚ ਚੱਲ ਰਹੀ ਹਵਾ। ਆਹ ਦੇਖੋ ਜੀ, ਮੈਂ ਹੁਣ ਫਿਰ ਤੁਹਾਨੂੰ ਇਹੀ ਦਿਖਾਉਣ ਰੁਕਿਆ ਸੀ ਕਿ ਕਾਫੀ ਇਲਾਕਿਆਂ ਦੇ ਵਿੱਚ ਪੰਜਾਬ ਦੇ ਜਿੱਦਾਂ ਬਾਰਿਸ਼ ਨਹੀਂ ਹੋ ਰਹੀ, ਕਾਫੀ ਹੁਮਸ ਆ। ਤੇ ਚਲੋ ਬਾਰਿਸ਼ ਹੋਵੇ ਤੇ ਗਰਮੀ ਤੋਂ ਨਿਜਾਤ ਮਿਲੇ। ਆਹ ਦੇਖੋ, ਲਓ ਜੀ, ਐਸ ਵੇਲੇ ਸਕੂਲਾਂ ਦਾ ਟਾਈਮ ਹੋਇਆ ਪਿਆ ਆ ਤੇ ਜਿੱਦਾਂ 7:30, 8 ਵਜੇ ਸਕੂਲ ਲੱਗਦੇ ਆ ਤੇ ਕਾਫੀ ਮਤਲਬ ਕਿ ਵੀ ਬਾਰਿਸ਼ ਕਰਕੇ ਇੰਪੈਕਟ ਵੀ ਹੋਣਗੇ ਤੇ ਉਸ ਹਿਸਾਬ ਨਾਲ ਪਲਾਨ ਕਰੋ, ਉਸ ਹਿਸਾਬ ਨਾਲ ਹੀ ਨਿਕਲੋ ਘਰੋਂ, ਕਿਉਂਕਿ ਲੱਗਦਾ ਜੀ ਇਹ ਕਾਫੀ ਵਰ੍ਹੇਗਾ ਮੀਂਹ। ਤੇ ਬਾਕੀ ਸਭ ਸਹੀ ਰਵੇ, ਜ਼ਿਆਦਾ ਨੁਕਸਾਨ ਨਾ ਹੋਵੇ, ਕਿਤੇ ਹਵਾ ਵਗੈਰਾ ਨਾ ਚੱਲੇ ਜਿੱਦਾਂ ਕੱਲ੍ਹ ਚੱਲੀ ਆ। ਠੀਕ ਆ ਜੀ, ਮੈਂ ਇਹੀ ਦਿਖਾਉਣ ਰੁਕਿਆ ਸੀ। ਕਾਫੀ ਘਟਾਵਾਂ ਚੜ੍ਹੀਆਂ, ਕਾਲੀਆਂ ਕਾਲੀਆਂ ਘਟਾਵਾਂ, ਬੜੇ ਦਿਨਾਂ ਬਾਅਦ। ਬਹੁਤ ਪਸੀਨੇ ਕੱਢੇ ਹੁਮਸ ਨੇ। ਤੇ ਦੇਖੋ ਕਿੱਦਾਂ ਉੱਤੇ ਘੁਲਿਆ ਆ। ਕੁਦਰਤ ਦੇ ਨਜ਼ਾਰੇ ਦੇਖੋ, ਕੁਦਰਤ ਦੇ। ਇਹ ਮੌਨਸੂਨ ਆਇਆ, ਕਾਫੀ ਦਿਨਾਂ ਬਾਅਦ ਦਰਸ਼ਨ ਦਿੱਤੇ ਮੌਨਸੂਨਾਂ ਨੇ। ਤੇ ਆਹ ਦੇਖੋ, ਚਲੋ ਠੀਕ ਆ ਜੀ। ਲਓ ਜੀ, ਮੈਂ ਵੀ ਅੱਜ ਆਪਣੇ ਸਾਥੀ ਨਾਲ ਨਿਕਲਿਆ ਸੀ ਸਾਈਕਲ ਨਾਲ। ਕਦੀ ਕਿਤੇ ਨਿਕਲੀਦਾ ਇਹਦੇ ਉੱਤੇ, ਜਦੋਂ ਮੌਸਮ ਲੱਗਦਾ ਵੀ ਚੰਗਾ ਹੋਣ ਵਾਲਾ ਹੈ ਜਾਂ ਚੰਗਾ ਹੈਗਾ ਆ। ਪਰ ਇਸ ਮੌਸਮ ਦੇ ਵਿੱਚ ਇੱਕ ਮੈਂ ਗੱਲ ਦੱਸਣੀ ਚਾਹੁੰਦਾ ਆ, ਮੈਂ ਵੀ ਚਲੋ ਟਾਈਮ ਸਿਰ ਆ ਗਿਆ। ਹੁਣ ਜਿਹੜੇ ਹੋਰ ਦਰਖਤ ਟੁੱਟਣ ਦੀ ਉਮੀਦ ਆ, ਜਿਹੜੇ ਕੱਚੇ ਆ ਹਵਾ ਕਰਕੇ, ਤੇ ਬਹੁਤ ਰਿਸਕੀ ਹੋ ਜਾਂਦਾ ਇਸ ਵੇਲੇ ਉੱਦਾਂ, ਕਿਉਂਕਿ ਮੇਰੇ ਸਾਹਮਣੇ ਇੱਕ ਵਾਰੀ ਡਾਹਣਾ ਡਿੱਗਿਆ ਸੀ ਮੇਰੇ ਕੋਲ ਹੀ। ਉਦੋਂ ਦਾ ਮੈਂ ਫਿਰ ਹਨੇਰੀ ਵਗੈਰਾ ਦੇ ਜਿੱਦਾਂ ਮੌਸਮ ਹੋਵੇ ਬਾਰਿਸ਼ ਦਾ, ਉਦੋਂ ਫਿਰ ਮੈਂ ਨਹੀਂ ਜਾਂਦਾ ਜਿੱਥੇ ਦਰਖਤ ਜ਼ਿਆਦਾ ਹੁੰਦੇ ਆ, ਜਿੱਦਾਂ ਕਿ ਜਿਹੜੀ ਰੋਡ ਤੁਹਾਨੂੰ ਪਹਿਲਾਂ ਦਿਖਾਈ ਮੈਂ। ਠੀਕ ਆ ਜੀ।
ਚਲੋ ਠੀਕ ਆ ਜੀ, ਨੈਕਸਟ ਵਲੌਗ ਵਿੱਚ ਮਿਲਾਂਗੇ ਬਹੁਤ ਹੀ ਜਲਦ। ਤੇ ਆਸ ਕਰਦਾ ਤੁਹਾਡੇ ਵੀ ਇਲਾਕਿਆਂ ਵਿੱਚ, ਜਿਹੜੇ ਵੀ ਪੰਜਾਬ ਦੇ ਵਿੱਚ ਆ, ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਬਾਰਿਸ਼ ਨਹੀਂ ਹੋਈ, ਉੱਥੇ ਜ਼ਰੂਰ ਹੋਵੇ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ।